ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਲਾਬੇ ਪੰਜਾਬੇ ਦਾ ਘਰ ਹੈ। ਇਹ ਉਹ ਸਥਾਨ ਹੈ ਜਿਸ ਸਥਾਨ ਤੇ ਸਤਿਗੁਰ ਕੁਝ ਦਿਨ ਰਹੇ। ਸੋ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚ ਜਦੋਂ ਕਲਗੀ ਵਾਲੇ ਸੱਚੇ ਪਾਤਸ਼ਾਹ ਪਹੁੰਚੇ ਗੁਲਾਬੇ ਪੰਜਾਬੇ ਦੇ ਖੂਹ ਉੱਤੇ, ਤਾਂ ਉਦੋਂ ਜਦੋਂ ਗੁਲਾਬੇ ਪੰਜਾਬੇ ਨੂੰ ਪਤਾ ਲੱਗਿਆ ਕਿ ਅਨੰਦਪੁਰ ਵਾਸੀ ਮੇਰੇ ਇਸ ਧਰਤੀ ਤੇ ਪਹੁੰਚੇ ਹੋਏ ਨੇ, ਮੇਰੇ ਖੇਤਾਂ ਦੇ ਵਿੱਚ, ਤਾਂ ਉਹਨਾਂ ਨੇ ਬੇਨਤੀ ਕਰਕੇ ਸਤਿਗੁਰਾਂ ਨੂੰ ਆਪਣੇ ਗ੍ਰਹਿ ਵਿਖੇ ਆਉਣ ਦੀ ਬੇਨਤੀ ਕੀਤੀ। ਸਤਿਗੁਰਾਂ ਨੇ ਨਿਮਰਤਾ ਸਹਿਤ ਬੇਨਤੀ ਸੁਣ ਕੇ ਗੁਲਾਬੇ ਪੰਜਾਬੇ ਦੇ ਘਰ ਇਸ ਸਥਾਨ ਤੇ ਕੁਝ ਸਮਾਂ ਰਹੇ ਤੇ ਬੇਅੰਤ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਦੀਆਂ ਨੇ, ਜਿੱਥੇ ਇਹ ਪਾਲਕੀ ਸਾਹਿਬ ਸੁਸ਼ੋਭਿਤ ਹੈ। ਇੱਥੇ ਸਤਿਗੁਰਾਂ ਦੇ ਆਸਣ ਸਨ ਤੇ ਨਾਲ ਹੀ ਜਿਹੜੇ ਲਲਾਰੀ ਨੇ ਮੱਟ ਦੇ ਵਿੱਚ ਸਤਿਗੁਰਾਂ ਦਾ ਲੀਲੇ ਰੰਗ ਦਾ ਵਸਤਰ ਰੰਗਿਆ ਸੀ, ਉਸ ਮੱਟ ਨੂੰ ਬੇਅੰਤ ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ ਸੀ ਲਲਾਰੀ ਨੂੰ ਵੀ ਜਿਹੜੇ ਰੰਗ ਦਾ ਤੂੰ ਇਸ ਮੱਟ ਵਿੱਚ ਕੱਪੜਾ ਕਹੇਂਗਾ, ਉਸੇ ਰੰਗ ਦਾ ਕੱਪੜਾ ਹੋ ਜਾਵੇਗਾ, ਪਰ ਇਹਦਾ ਕਿਤੇ ਕਿਸੇ ਨੂੰ ਭੇਤ ਨਾ ਖੋਲ੍ਹੀਂ। ਸੋ ਇਹ ਮੱਟ ਵੀ ਇਸ ਜਗ੍ਹਾ ਤੇ ਸੁਸ਼ੋਭਿਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਅੰਤ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰਦੀਆਂ ਨੇ ਤੇ ਨਾਲ ਹੀ ਉਸ ਮੱਟ ਦੇ ਦਰਸ਼ਨ ਕਰਦੀਆਂ ਨੇ, ਜਿਸ ਵਿੱਚ ਗੁਰੂ ਸਾਹਿਬ ਦਾ ਜੋ ਲੀਲਾ ਵਸਤਰ ਰੰਗਿਆ।